kangana ranaut ਵਾਰ-ਵਾਰ ਨਾਮ ਆ ਰਿਹਾ, ਕਿਉਂਕਿ ਉਹ ਮਸਲਾ ਛੋਟਾ ਨਹੀਂ ਰਿਹਾ, ਇੱਕ ਥੱਪੜ ਦੀ ਗੱਲ ਸਾਰੇ ਪਾਸੇ ਫੈਲੀ ਹੋਈ ਆ। ਤਾਂ ਹੁਣ ਸਿੱਟ ਬਣਦੀ ਹੈ ਇੱਕ ਨਵੀਂ, ਇੱਕ ਪਹਿਲਾਂ ਇਨਕੁਆਇਰੀ ਜਾਂਚ ਪੜਤਾਲ ਚੱਲ ਰਹੀ ਹੈ। ਹੁਣ ਕੁਲਵਿੰਦਰ ਕੌਰ ਦੇ ਪਿੰਡ ਵਾਸੀ, ਉਸ ਦੇ ਇਲਾਕੇ ਦੇ ਵਾਸੀ ਤੇ ਉਹਨਾਂ ਦਾ ਪਰਿਵਾਰ ਦੇ ਜੀ ਮੋਹਾਲੀ ਆਏ, ਕਿਸਾਨ ਜਥੇਬੰਦੀਆਂ ਨੇ ਅਗਵਾਈ ਕੀਤੀ, ਮਾਰਚ ਕੱਢਿਆ ਗਿਆ, ਵਫਦ ਮਿਲਦਾ ਹੈ। ਮੋਹਾਲੀ ਐਸਐਸਪੀ ਸੰਦੀਪ ਗਰਗ ਨੇ ਕਹਿੰਦੇ ਕਿ ਅਸੀਂ ਕਮੇਟੀ ਬਣਾਉਂਦੇ ਹਾਂ, ਜਾਂਚ ਕਮੇਟੀ, ਉਹ ਤੈਅ ਕਰ ਦੇਗੀ, ਰਿਪੋਰਟ ਛੇਤੀ ਲੈ ਆਵੇਗੀ। ਤੇ ਐਸਪੀ ਰੈਂਕ ਦੇ ਅਧਿਕਾਰੀ ਦੀ ਅਗਵਾਈ 'ਚ ਇੱਕੋ ਜਿਹੜੀ ਕਮੇਟੀ ਬਣੀ ਹੈ ਜਾਂਚ ਕਮੇਟੀ, ਉਹ ਉਸ ਦੇ ਨਾਲ ਕੀ ਸਿੱਟੇ ਨਿਕਲ ਸਕਦੇ ਆ ਜਾਂ ਫਿਰ ਗੱਲਾਂ ਅੱਗੇ ਪੈ ਸਕਦੀਆਂ?
ਦੇਖੋ, ਇਸ ਮਸਲੇ ਵਿੱਚ ਅਗਰ ਸੂਬਾ ਸਰਕਾਰ ਦੀ ਗੱਲ ਕੀਤੀ ਜਾਵੇ, ਉਹ ਤੇ ਕਿਸਾਨਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਖੁਸ਼ ਕਰਨ ਦਾ ਯਤਨ ਕਰ ਰਹੀ ਹੈ। ਜਿਹੜੀਆਂ ਧਾਰਾਵਾਂ ਦੇ ਤਹਿਤ ਮੋਹਾਲੀ ਪੁਲਿਸ ਨੇ ਮੁਕੱਦਮਾ ਦਰਜ ਕੀਤਾ 323, 341, ਉਹ ਬਣਦਾ ਨਹੀਂ ਸੀ। 323 ਹੁੰਦਾ ਸੱਟ ਮਾਰ ਕਿਸੇ ਨੂੰ ਕਰਨੀ ਹੈਗੀ, ਉਹ ਮੈਡੀਕਲ ਨਹੀਂ ਹੋਇਆ ਕੰਗਨਾ ਰਣੌਤ ਦਾ। 341 ਹੁੰਦਾ ਰਾਹ ਰੋਕਣਾ ਹੈਗਾ। ਮੈਂ ਕਿਸੇ ਦਾ ਰਾਹ ਰੋਕਦਾ ਜਾਂ ਤੁਸੀਂ ਕਿਸੇ ਦਾ ਰਾਹ ਰੋਕ ਕੇ ਪੰਗੇ ਲੈਂਦੇ ਹੋ, ਤੁਹਾਡੇ ਤੇ 341 ਲੱਗ ਸਕਦੀ ਹੈ। ਉਹਨੇ ਤੇ ਰਾਹ ਨਹੀਂ ਰੋਕਿਆ, ਉਹ ਤੇ ਸਵੇਰ ਤੋਂ ਲਾ ਕੇ ਸ਼ਾਮ ਤੱਕ ਆਪਣੀ ਡਿਊਟੀ ਪਰਫਾਰਮ, ਉਹ ਤੇ 8 ਘੰਟੇ ਵਾਸਤੇ ਡਿਊਟੀ ਚਾਰਟ ਆ ਉਹਦਾ ਚੜ੍ਹਿਆ ਹੋਇਆ ਕੁਲਵਿੰਦਰ ਕੌਰ ਦਾ, ਔਰ ਡਾਰਕ ਰੂਮ ਦੇ ਵਿੱਚ ਉਹਦੀ ਡਿਊਟੀ ਆ, ਉਹ ਤੇ ਰਾਹ ਰੋਕ ਨਹੀਂ ਸਕਦੀ, 341 ਤੇ ਲੱਗ ਨਹੀਂ ਸਕਦੀ। ਲੇਕਿਨ ਕਿਤੇ ਨਾ ਕਿਤੇ ਸਰਕਾਰ ਨੇ ਸੈਂਟਰ ਨੂੰ ਵੀ ਖੁਸ਼ ਕਰਤਾ, ਕੰਗਨਾ ਰਣੌਤ ਨੂੰ ਵੀ ਖੁਸ਼ ਕਰਤਾ, ਪੰਜਾਬ ਦੇ ਕਿਸਾਨਾਂ ਨੂੰ ਖੁਸ਼ ਕਰਤਾ ਕਿ ਉਹ ਬੇਲੇਬਲ ਆ। ਹੁਣ ਸਵਾਲ ਆ ਗਿਆ ਕਿ ਦੋ ਕਮੇਟੀਆਂ ਬਣੀਆਂ, ਇੱਕ ਤੇ ਸੰਦੀਪ ਗਰਗ ਹੋਣਾਂ ਨੇ ਕਮੇਟੀ ਬਣਾ ਦਿੱਤੀ ਐਸਪੀ ਸਿਟੀ 1 ਦੀ ਅਗਵਾਈ ਦੇ ਵਿੱਚ, ਦੂਜੀ ਇਹਦੇ ਖਿਲਾਫ ਕੇਸ ਰਜਿਸਟਰਡ ਹੋ ਗਿਆ ਤੇ ਇਹਨੇ ਕਮੇਟੀ ਬਣਾਉਣੀ ਪਈ। ਕਮੇਟੀ ਦੇ ਵਿੱਚ ਜਿਹੜੀ ਹੋਏਗੀ, ਹੋ ਸਕਦਾ ਕੇਸ ਰੱਦ ਕਰ ਦੇਣ, ਕਿਉਂਕਿ ਜਦੋਂ ਇਹ ਮੁਕੱਦਮਾ ਦਰਜ ਹੁੰਦਾ, ਕੁਐਸ਼ ਕਰਨਾ ਹੋਵੇ ਹਾਈ ਕੋਰਟ ਤੱਕ ਕੇਸ ਜਾਂਦਾ। ਦੂਜੇ ਪਾਸੇ ਉਹਦੀ ਡਿਪਾਰਟਮੈਂਟਲ ਇਨਕੁਆਇਰੀ ਹੈ, ਉਹਦਾ ਪਿਛਲਾ ਰਿਕਾਰਡ ਦੇਖਿਆ ਜਾਊਗਾ, ਕੁਲਵਿੰਦਰ ਕੌਰ ਦਾ 16 ਸਾਲ ਦੀ ਸਰਵਿਸ ਦੇਖੀ ਜਾਊ ਕਿ ਉਹਨੇ ਪਹਿਲਾਂ ਵੀ ਕਦੀ ਮਿਸਬਿਹੇਵ ਕੀਤਾ, ਕੀ ਉਹ ਮੈਂਟਲੀ ਤੌਰ ਤੇ ਠੀਕ ਹੈ, ਕੀ ਉਹ ਫਿਜ਼ੀਕਲ ਤੌਰ ਤੇ ਠੀਕ ਹੈ, ਉਹ ਅਬਨੋਰਮਲ ਤਾਂ ਨਹੀਂ ਹੈਗੀ, ਉਹ ਸਾਈਕੋ ਤਾਂ ਨਹੀਂ ਹੈਗੀ, ਉਹ ਖੁੰਦਗੀ ਤੇ ਨਹੀਂ ਹੈਗੀ। ਉਹ ਚੀਜ਼ਾਂ ਲੈ ਕੇ ਉਹਨਾਂ ਨੇ ਇੱਕ ਸੈਪਰੇਟ ਕਮੇਟੀ ਬਣਾ ਦਿੱਤੀ ਹੈ ਡੀਆਈਜੀ ਦੀ ਅਗਵਾਈ ਦੇ ਵਿੱਚ। ਹੁਣ ਦੋਨਾਂ ਕਮੇਟੀਆਂ ਦੇ ਵਿੱਚ ਕੰਗਨਾ ਰਣੌਤ ਦੀ ਵੀ ਪੇਸ਼ੀ ਹੋਇਆ ਕਰੂਗੀ। ਜਦੋਂ ਸੀਆਈਐਸਐਫ ਦੇ ਡੀਆਈਜੀ ਇਹ ਕਮੇਟੀ ਉਹਦੀ ਅਗਵਾਈ 'ਚ ਜਾਂਚ ਹੋਏਗੀ, ਇਹਦੀ ਵੀ ਪੇਸ਼ੀ ਹੋਏਗੀ ਕੁਲਵਿੰਦਰ ਕੌਰ ਦੀ, ਜਿਹੜੇ ਉਸ ਸਮੇਂ ਡਿਊਟੀ ਦੇ ਤੈਨਾਤ ਸੀ ਉਹਨਾਂ ਦੀ ਵੀ ਪੇਸ਼ੀ ਹੋਏਗੀ, ਔਰ ਕੰਗਨਾ ਰਣੌਤ ਵੀ ਪੇਸ਼ ਹੋਣਾ ਪਊਗਾ। ਹੁਣ ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਜਿਹੜੇ ਇਹਨਾਂ ਦੇ ਡੀਆਈਜੀ ਦਿੱਲੀ ਤੋਂ ਆਏ ਸੀ ਵਿਨੇ ਕਾਜ਼ਰਾ, ਉਹਨਾਂ ਨੇ ਇਸ ਟਾਈਮ ਉੱਥੇ ਸੀਆਈਐਸਐਫ ਏਅਰਪੋਰਟ ਤੇ ਜਿਨ੍ਹਾਂ ਲੋਕਾਂ ਦੀ ਡਿਊਟੀ ਆ, ਜੋ ਸੀਆਈਐਸਐਫ ਦੇ ਮੁਲਾਜ਼ਮ ਤੇ ਅਧਿਕਾਰੀ ਨੇ, ਸਿਪਾਹੀ ਤੋਂ ਲੈ ਕੇ ਕਮਾਂਡੈਂਟ ਤੱਕ, ਉਹ ਕੋਈ ਕਰੀਬ ਗਿਣਤੀ 450 ਦੇ ਆਸ-ਪਾਸ ਆ। ਉਹਨਾਂ ਦਾ ਇੱਕ ਦਰਬਾਰ ਲਾਇਆ, ਦਰਬਾਰ ਇਨ ਦਾ ਸੈਂਸ ਕਿ ਸਾਰਿਆਂ ਨੂੰ ਸਮਝਾਇਆ ਗਿਆ, ਕੁਲਵਿੰਦਰ ਕੌਰ ਨੇ ਵੀ ਸਮਝਾਇਆ ਵਾ। ਉੱਥੇ ਇਹ ਗੱਲਾਂ ਹੋਈਆਂ ਨੇ ਕਿ ਸਮਾਂ ਹੀ ਕੱਲ੍ਹ ਮਾੜਾ ਸੀ, ਕੁਝ ਸਮਾਂ ਕੁਲਵਿੰਦਰ ਕੌਰ ਦਾ ਮਾੜਾ ਸੀ, ਕੁਝ ਸਮਾਂ ਕੰਗਨਾ ਰਣੌਤ ਦਾ ਮਾੜਾ ਸੀ। ਹੁਣ ਸਵਾਲ ਆ ਗਿਆ ਕਿ ਕੰਗਨਾ ਰਣੌਤ ਦੇ ਥੱਪੜ ਮਾਰਨ ਵਾਲੀ ਵਜ੍ਹਾ, ਉਹ ਤਾਂ ਕੰਗਨਾ ਰਣੌਤ ਕਹਿ ਰਹੀ ਹੈ। ਅਗਰ ਕੰਗਨਾ ਰਣੌਤ ਕਹਿ ਰਹੀ ਕਿ ਮੇਰੇ ਥੱਪੜ ਮਾਰਿਆ, ਤੇ ਫਿਰ ਕੰਗਨਾ ਰਣੌਤ ਦੀ ਸ਼ਿਕਾਇਤ ਕਿਉਂ ਨਹੀਂ ਦਰਜ ਕਰਵਾਈ ਗਈ? ਸੀਆਈਐਸਐਫ ਕਿਉਂ ਪਾਰਟੀ ਬਣੀ ਹੈਗੀ ਹੈ? ਇਹ ਬੜਾ ਮਾਸਟਰ ਗੇਮ ਖੇਡੀ ਗਈ ਹੈ। ਕੰਗਨਾ ਰਣੌਤ ਪਤਾ ਮੈਂ ਉਹ ਤੇ ਬਾਹਰ ਹੋ ਗਈ, CISF ਹਾਲੇ ਦੌਰੇ ਚੋਂ ਬਾਹਰ ਹੋ ਗਈ, ਮੈਂ ਤਾਂ ਸ਼ਿਕਾਇਤ ਨਹੀਂ ਕੀਤੀ, ਸ਼ਿਕਾਇਤ ਵੀ CISF party ਬਣ ਗਈ। ਹੁਣ CISF ਕਿਵੇਂ ਪਾਰਟੀ ਬਣ ਸਕਦੀ ਹੈਗੀ ਆ? ਉਹ ਤੇ kangana ranaut ਬਣ ਸਕਦੀ ਹੈਗੀ ਆ। ਤੇ ਹੁਣ ਸਵਾਲ ਇਹ ਹੈ ਕਿ ਇਹ ਕੀ ਵਾਕਈ BJP ਦੀ ਇੰਟਰਵੀਨ ਹੋ ਗਈ ਹੈ, ਸੈਂਟਰ ਸਰਕਾਰ ਦਾ ਸ਼ਮੂਲੀਅਤ ਹੋ ਗਈ ਹੈ ਕਿ CISF party ਬਣ ਜੇ? ਜਿਹੜਾ ਬੰਦਾ ਪੀੜਤ ਆ, kangana ranaut ਦੇ ਮੁਤਾਬਕ ਉਹ ਪੀੜਤ ਆ, ਤੇ ਪੀੜਤ ਦੀ ਸ਼ਿਕਾਇਤ ਦਰਜ ਹੋਣੀ ਚਾਹੀਦੀ ਸੀ, ਤੇ ਇੱਥੇ ਪੁਲਿਸ ਨੂੰ ਜਿਹੜਾ ਕੇਸ ਗਿਆ ਉਹ CISF ਵੱਲੋਂ ਗਿਆ ਹੈਗਾ। ਇਹ ਬੜਾ ਘਚੋਲਾ ਜਿਹਾ ਪਾ ਦਿੱਤਾ ਹੈਗਾ। ਪਰ ਦੋਨੇ ਮਸਲਿਆਂ ਦੇ ਵਿੱਚ ਇੱਕ ਤੇ DIG ਕਰਨਗੇ CISF, ਦੂਜੇ ਪਾਸੇ ਮੋਹਾਲੀ ਦਾ SP ਕਰੂਗਾ। ਜਦੋਂ ਮੋਹਾਲੀ ਦਾ SP ਜਾਂਚ ਕਰੂਗਾ, kulwinder kaur ਵੀ ਜਾਊਗੀ ਉੱਥੇ ਥਾਣੇ, ਜਿਹੜੇ ਉਸ ਸਮੇਂ ਡਿਊਟੀ ਤੇ ਹਾਜ਼ਰ ਸੀ ਉਹ ਵੀ ਜਾਣਗੇ। ਹੋ ਸਕਦਾ ਕੋਈ ਪ੍ਰਾਈਵੇਟ ਬੰਦਾ ਵੀ ਚੱਲ ਜੇ, ਵੀਡੀਓ ਦੇ ਵਿੱਚ ਉਹਨਾਂ ਨੂੰ ਵੀ ਟਰੇਸ ਕੀਤਾ ਜਾਊਗੀ ਪੁਲਿਸ, ਉਹ ਵੀ ਚਲੇ ਜਾਣਗੇ। ਤੇ ਫਿਰ ਉਹਨੂੰ kangana ranaut ਨੂੰ ਵੀ ਮੋਹਾਲੀ SP ਦੇ ਸਾਹਮਣੇ ਪੇਸ਼ ਹੋਣਾ ਪਊਗਾ। ਮੋਹਾਲੀ ਦਾ ਜਿਹੜਾ SP ਨੂੰ ਜਾਂਚ ਦਿੱਤੀ ਗਈ, ਹਰਬੀਰ ਸਿੰਘ ਅਟਵਾਲ SP rank ਦੇ ਅਧਿਕਾਰੀ, ਉਹਦੇ ਨਾਲ ਹੋ ਸਕਦਾ ਕਿ ਇੱਕ DSP lady ਲਾਈ ਜਾਵੇ ਜਾਂ ਇੰਸਪੈਕਟਰ ਰੈਂਕ ਦੀ ਲੇਡੀ ਲਾਈ ਜਾਵੇ। ਇੱਕ ਜਿਹੜੇ ਥਾਣੇ ਦੇ ਵਿੱਚ ਕੇਸ ਰਜਿਸਟਰਡ ਹੋਇਆ ਉੱਥੋਂ ਦਾ SHO ਜਾਂ ਉੱਥੋਂ ਦਾ ਉਸ ਕੇਸ ਦਾ IO ਨੂੰ ਸ਼ਾਮਲ ਕੀਤਾ ਜਾਵੇ। ਪਰ ਦੋਨਾਂ ਮਸਲਿਆਂ 'ਚ kangana ranaut ਦੀ ਵੀ ਪੇਸ਼ੀ ਲਾਜ਼ਮੀ ਆ, ਕਿਉਂਕਿ ਇੱਕ ਪਾਸੇ ਤੁਸੀਂ ਸ਼ਿਕਾਇਤ ਨਹੀਂ ਦਰਜ ਕੀਤੀ, ਦੂਜੇ ਪਾਸੇ ਮੋਹਾਲੀ ਪੁਲਿਸ ਜਾਂਚ ਜਦ ਕਰੇਗੀ ਤੇ ਉਹ kulwinder kaur ਦੀ ਸਟੇਟਮੈਂਟ ਰਿਕਾਰਡ ਹੋਏਗੀ ਤੇ ਸਟੇਟਮੈਂਟ ਰਿਕਾਰਡ ਤੇ kangana ranaut ਦੀ ਹੋਏਗੀ। ਇਹ ਕਾਫੀ ਪੇਚੀਦਗੀ ਆ। ਮੈਨੂੰ ਲੱਗਦਾ ਐਂਡ ਆਫ ਦਾ ਡੇ ਜਾ ਕੇ ਨਾ ਜੀ ਕਿਤੇ ਨਾ ਕਿਤੇ ਸਮਝੌਤਾ ਜਿਹਾ ਹੋ ਜਾਊਗਾ, ਕਿਤੇ ਨਾ ਕਿਤੇ ਕੋਈ ਖੇਦ ਵਿਅਕਤ ਕਰ ਦੋ, ਕਦੀ ਕਦੇ ਅਪੋਲੋਜਾਈਜ਼ ਕਰ ਦੇਣਗੇ। ਇਸ ਤੋਂ ਇਲਾਵਾ ਮੈਨੂੰ ਲੱਗਦਾ ਕੇਸ ਵਧਣਾ, ਕਿਉਂਕਿ ਕੁੜੀ ਸਸਪੈਂਡ ਚੱਲ ਰਹੀ ਆ, ਉਹਨੂੰ ਬਹਾਲ ਕਰਨਾ ਪੈਣਾ। ਕਾਨੂੰਨ ਮੁਤਾਬਕ ਤੁਸੀਂ ਕਿਸੇ ਨੂੰ ਬਹਾਲ ਇੰਨਾ ਚਿਰ ਤੇ ਸਸਪੈਂਡ ਰੱਖ ਨਹੀਂ ਸਕਦੇ। ਜਿਵੇਂ ਪੰਜਾਬ ਸਰਕਾਰ ਨੇ ਪਰਮਰਾਜ ਸਿੰਘ ਉਮਰਾਲੇ ਨੂੰ ਪਿਛਲੇ 7 ਸਾਲ ਤੋਂ ਹੀ ਬਹਾਲ ਸਸਪੈਂਡ ਕੀਤਾ ਆ। ਸੁਪਰੀਮ ਕੋਰਟ ਕਹਿੰਦੀ ਇਹ ਕਿਹੜਾ ਦੇਸ਼ ਦਾ ਕਾਨੂੰਨ ਆ ਵੀ ਤੁਸੀਂ ਬੰਦੇ ਨੂੰ 7 ਸਾਲ ਤੋਂ ਹੀ ਸਸਪੈਂਡ ਕਰਕੇ ਰੱਖਿਆ। ਉੱਥੇ ਵੀ ਕਾਨੂੰਨ ਇਹੀ ਆ, ਚਾਹੇ CISF ਆ ਚਾਹੇ ਕੋਈ ਸਟੇਟ ਪੁਲਿਸ ਆ, ਆਰਮੀ ਦਾ ਇੱਕ ਵੱਖਰਾ ਕੋਰਟ ਮਾਰਸ਼ਲ ਹੁੰਦਾ, ਪਰ CISF ਹੈ ਤੇ ਸਾਰੇ ਸੰਵਿਧਾਨ ਦੇ ਦਾਇਰੇ ਦੇ ਵਿੱਚ ਆ ਵੀ ਤੁਸੀਂ ਵੱਧ ਤੋਂ ਵੱਧ ਕਿੰਨੇ 6 ਮਹੀਨੇ ਰੱਖ ਸਕਦੇ ਨੇ, ਉਦੋਂ ਨੂੰ ਬਹਾਲ ਕਰਨਾ ਪਊਗਾ। ਹਾਂ, ਉਹਨੂੰ ਵੱਧ ਤੋਂ ਵੱਧ ਕੀ ਸਜ਼ਾ ਦੇ ਸਕਦੇ, ਸਸਪੈਂਸ਼ਨ ਤੇ ਹੋ ਚੁੱਕੀ ਆ, ਉਹਨੂੰ ਪੰਜਾਬ ਤੋਂ ਬਦਲ ਕੇ ਕਿਸੇ ਹੋਰ ਸਟੇਸ਼ਨ ਤੇ ਲਾ ਦੇਣਗੇ। ਹਾਂ, ਹੋ ਸਕਦਾ ਕਿ ਉਹਨੂੰ ਭਵਿੱਖ ਦੇ ਵਿੱਚ VIP duty ਤੇ ਨਾ ਲਗਾਇਆ ਜਾਵੇ।